ਹਾਂਜੀ, welcome ਸਾਥੀਓ, ਤੁਹਾਡੇ ਆਪਣੇ YouTube channel E T T new updates ਤੇ ਤੁਹਾਡਾ ਆਪਣਾ ਸਵਾਗਤ ਹੈ ਤੇ ਮੈਂ ਗੋਲਡੀ, ਤੇ ਅੱਜ ਤੁਹਾਡੇ ਨਾਲ ਇੱਕ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕਰਨ ਜਾ ਰਹੇ ਸੀ ਕਿ ਆਪਣੀ ਭਰਤੀ ਨੂੰ ਲੈ ਕੇ ਜਿਹੜੀ ਸੰਜੀਦਗੀ ਹੈ ਉਹ ਕਿੰਨੀ ਕੁ ਹੈਗੀ ਹੈ, ਆਪਣੇ ਕੈਡਰ ਵਿੱਚ ਕਿੰਨੀ ਕੁ ਨਹੀਂ ਹੈਗੀ। ਤਾਂ ਉਸ ਦੇ ਸੰਬੰਧ ਵਿੱਚ ਆਪਾਂ ਨੂੰ ਦੋਨਾਂ ਨੂੰ, ਦੋਵੇਂ ਭਰਤੀਆਂ ਨੂੰ ਜਿਹੜੀ ਇੱਕ ਹੀ ਚੀਜ਼ ਹੈ, ਈਟੀਟੀ ਕੈਡਰ। ਕੈਡਰ ਆਪਣਾ ਭਾਵੇਂ ਵੱਖ-ਵੱਖ ਹੈ, ਲੇਕਿਨ ਭਰਤੀ ਆਪਣੀ ਇੱਕੋ ਹੀ ਹੈ, ਠੀਕ ਹੈ। ਉਨਾਹਠ ਸੌ ਚੁਰਾਨਵੇਂ ਭਰਤੀ ਵੀ ਈਟੀਟੀ ਵਾਲਿਆਂ ਦੀ ਹੈ ਔਰ ਤੇਈ ਸੌ ਚੌਂਹਠ ਵਾਲੀ ਭਰਤੀ ਜਿਹੜੀ ਵੀ ਈਟੀਟੀ ਵਾਲਿਆਂ ਦੀ ਹੈ। ਤਾਂ ਦੂਜੀ ਲਿਸਟ ਕਿਵੇਂ ਆ ਸਕਦੀ ਹੈ, ਉਹਨੂੰ ਲੈ ਕੇ ਅੱਜ ਗੱਲ ਕਰਾਂਗੇ। ਅਤੇ ਉਸ ਤੋਂ ਪਹਿਲੇ ਮੈਂ ਤੁਹਾਨੂੰ ਸਾਰਿਆਂ ਨੂੰ, ਜੋ ਵੀ ਮੇਰੀ ਆਵਾਜ਼ ਸੁਣ ਰਹੇ ਹੈ ਮੇਰੇ ਸਾਥੀ, ਜੋ ਵੀ ਤੁਸੀਂ ਇਸ ਵੀਡੀਓ ਨੂੰ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਜੇਕਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਭ ਤੋਂ ਪਹਿਲੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਲਿੰਕ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਕਿ ਸਾਰੇ ਜਿਹੜੀ ਇਹ ਅਪਡੇਟ ਹੈ ਉਹ ਤੇਈ ਸੌ ਚੌਂਹਠ ਅਤੇ ਉਨਾਹਠ ਸੌ ਚੁਰਾਨਵੇਂ ਜਿਹੜੇ ਆਪਣੇ ਕੈਂਡੀਡੇਟਸ ਹੈ ਦੋਨਾਂ ਲਈ ਅਤੇ ਮਹੱਤਵਪੂਰਨ ਜਿਹੜੀ ਜਾਣਕਾਰੀ ਹੈ ਉਹ ਉਹਨਾਂ ਤੱਕ ਪੁੱਜਦਾ ਕਰ ਕੀਤੀ ਜਾ ਸਕੇ। ਸੋ ਸਾਥੀਓ, ਮੈਂ ਤੁਹਾਨੂੰ ਗੁਜ਼ਾਰਿਸ਼ ਕਰਦਾ ਕਿ ਫਿਰ ਤੋਂ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਕਿਉਂਕਿ ਚੈਨਲ ਨੂੰ ਵੇਖਣ ਵੇਖਣ ਤਾਂ ਆਉਂਦੇ ਆ, ਮੈਂ ਬਹੁਤ ਮੰਨਦਾ, ਬਹੁਤ ਵਧੀਆ ਗੱਲ ਹੈ, ਚੈਨਲ ਨੂੰ ਦੇਖਣ ਆਉਂਦੇ ਹੋ ਤੁਸੀਂ ਸਾਡੇ, ਬਟ ਤੁਸੀਂ ਸਬਸਕ੍ਰਾਈਬ ਨਹੀਂ ਕਰਕੇ ਜਾਂਦੇ, ਜਿਹਦੇ ਕਰਕੇ ਇਹ ਅਧੂਰੀ ਰਹਿ ਜਾਂਦੀ ਇਹ ਚੀਜ਼। ਅਤੇ ਇਹ ਵੀਡੀਓ ਨੂੰ ਐਂਡ ਤੱਕ ਵਾਚ ਕਰਨਾ, ਜਿਹਦੇ ਨਾਲ ਤੁਹਾਨੂੰ ਇਹ ਸਮਝ ਲੱਗੇਗੀ ਕਿ ਆਪਾਂ ਜਿਹੜੀ ਦੂਜੀ ਲਿਸਟ ਹੈ ਉਹ ਕਿਵੇਂ ਲੈ ਸਕਦੇ ਹਾਂ ਅਤੇ ਇਹਦਾ ਹੱਲ ਕੀ ਹੈ। ਸੋ ਸਾਥੀਓ, ਆਪਾਂ ਸ਼ੁਰੂ ਕਰਦੇ ਹਾਂ ਗੱਲ ਨੂੰ। ਗੱਲ ਇੱਦਾਂ ਹੈ ਕਿ ਜਿਹੜੀ ਉਨਾਹਠ ਸੌ ਚੁਰਾਨਵੇਂ ਭਰਤੀ ਔਰ ਤੇਈ ਸੌ ਚੌਂਹਠ ਭਰਤੀ ਹੈ, ਦੋਨਾਂ ਦੀ ਜਿਹੜੀ ਲਿਸਟਾਂ ਨੇ ਉਹ ਰੁਕੀਆਂ ਹੋਈਆਂ ਨੇ, ਠੀਕ ਹੈ। ਜਿਹਦਾ ਮੇਨ ਮੁੱਖ ਕਾਰਨ ਜਿਹੜਾ ਉਹ ਦੱਸਿਆ ਜਾ ਰਿਹਾ ਡਿਪਾਰਟਮੈਂਟ ਵੱਲੋਂ ਪ੍ਰਮੋਸ਼ਨਾਂ ਅਤੇ ਟਰਾਂਸਫਰ ਦੀਆਂ ਜਿਹੜਾ ਕੰਮ ਹੈ ਉਹ ਚੱਲ ਰਿਹਾ। ਲੇਕਿਨ ਸਾਥੀਓ, ਇਹ ਸਭ ਬਹਾਨੇਬਾਜ਼ੀ ਨੂੰ ਲੈ ਕੇ ਜਿੰਨੀ ਵੀ ਚੀਜ਼ ਬਣੀ ਹੋਈ ਹੈ, ਤੁਸੀਂ ਦੇਖਿਆ ਹੋਣਾ ਜਦੋਂ ਆਪਣੀ ਪਹਿਲੀ ਲਿਸਟ ਵੀ ਲੈਣੀ ਸੀ, ਪਹਿਲੀ ਲਿਸਟ ਵੀ ਦੋਨੋਂ ਭਰਤੀਆਂ ਦੀ ਜਿਹੜੀ ਕੀ ਹੈ ਉਹ ਬਹੁਤ ਜ਼ਿਆਦਾ ਧਰਨੇ ਮੁਜ਼ਾਹਰਿਆਂ ਤੋਂ ਬਾਅਦ, ਹਾਏ ਹਾਏ ਕਰਨ ਤੋਂ ਬਾਅਦ, ਸਰਕਾਰ ਦਾ ਪਿੱਟ ਸਿਆਪਾ ਕਰਨ ਤੋਂ ਬਾਅਦ ਜਿਹੜੀ ਕੀ ਹੈ ਲਈ ਗਈ ਸੀ। ਤਾਂ ਉਹਦੇ ਵਿੱਚ ਜਦੋਂ ਆਪਣੇ ਜਿਹੜੇ ਆਗੂ ਸੀਗੇ, ਆਗੂ ਸਾਹਿਬਾਨਾਂ ਨੇ ਦੋਨਾਂ ਨੇ ਆਪਸ ਵਿੱਚ ਰਾਬਤਾ ਕਾਇਮ ਕਰਕੇ ਤੇਈ ਸੌ ਚੌਂਹਠ ਵਾਲੇ ਔਰ ਉਨਾਹਠ ਸੌ ਚੁਰਾਨਵੇਂ ਵਾਲੇ, ਯਾਨੀ ਕਿ ਉਨਾਹਠ ਸੌ ਚੁਰਾਨਵੇਂ ਵਾਲੇ ਜਿਹੜੇ ਬੱਗੀ ਔਰ ਬੱਗੇ ਦੀ ਜਿਹੜੀ ਟੀਮ ਸੀਗੀ ਆਪਣੀ, ਔਰ ਤੇਈ ਸੌ ਚੌਂਹਠ ਵਾਲੀ ਬਾਈ ਹਰਜੀਤ ਵਾਲਿਆਂ ਦੀ ਜਿਹੜੀ ਟੀਮ ਸੀ, ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਇਕੱਠਾ ਵਰਕ ਕਰਨਾ ਸਟਾਰਟ ਕੀਤਾ। ਇਕੱਠ ਨਾਲ ਕੀ ਹੋਇਆ ਕਿ ਦੋਨਾਂ ਭਰਤੀਆਂ ਦੇ ਜਿਹੜੇ ਕੈਂਡੀਡੇਟਸ ਨੇ ਉਹ ਇਕੱਠ ਦੇ ਰੂਪ ਵਿੱਚ ਸਾਹਮਣੇ ਆਏ। ਫਿਰ ਜਾ ਕੇ ਜਿਹੜਾ ਕੀ ਹੈ ਡਿਪਾਰਟਮੈਂਟ 'ਤੇ, ਸਿੱਖਿਆ ਮੰਤਰੀ 'ਤੇ ਜਿਹੜਾ ਕੀ ਹੈ ਦਬਾਅ ਪਿਆ। ਫਿਰ ਜਾ ਕੇ ਜਿਹੜਾ ਕੀ ਹੈ ਇਹਨਾਂ ਨੇ ਜਲਦੀ ਤੋਂ ਜਲਦੀ ਕੋਸ਼ਿਸ਼ ਕੀਤੀ ਕਿ ਇਸ ਲਿਸਟਾਂ ਨੂੰ ਜਿਹੜਾ ਕੀ ਹੈ ਜਾਰੀ ਕੀਤਾ ਜਾਵੇ, ਜਲਦੀ ਤੋਂ ਜਲਦੀ ਕੰਮ ਜਿਹੜਾ ਕੀ ਹੈ ਨੇਪਰੇ ਚਾੜਿਆ ਜਾਵੇ। ਸੋ ਹੁਣ ਹੈ ਦੂਸਰੀ ਸੈਕਿੰਡ ਲਿਸਟ ਦੀ ਵਾਰੀ। ਮੇਰੀ ਜਿਹੜੀ ਗੁਜ਼ਾਰਿਸ਼ ਹੈ ਉਹ ਇਹੀ ਹੈ, ਦੋਨਾਂ ਭਰਤੀਆਂ ਦੇ ਜਿਹੜੇ ਆਗੂ ਸਾਹਿਬਾਨ ਨੇ ਹੁਣ ਜਿਹੜੇ ਹੈਗਾ ਕਿ ਦੋਨਾਂ ਨਾਲ ਰਲ ਕੇ ਜੇ ਆਪਾਂ ਚੱਲਾਂਗੇ, ਉਣਾਹਠ ਸੌ ਚੁਰਾਨਵੇਂ ਅਤੇ ਤੇਈ ਸੌ ਚੌਂਹਠ। ਦੇਖੋ, ਸਰਕਾਰ ਦੀ ਭਰਤੀ ਸਾਥੀਓ, ਜਿਹੜਾ ਕਿ ਸਰਕਾਰ ਦੀ ਮਨਸ਼ਾ ਹੈ ਉਹ ਇਹੀ ਹੈ ਕਿ ਪਹਿਲੇ ਤੇਈ ਸੌ ਚੌਂਹਠ ਦੇਵਾਂਗੇ, ਫਿਰ ਉਣਾਹਠ ਸੌ ਚੁਰਾਨਵੇਂ ਕਰਾਂਗੇ। ਸਰ ਠੀਕ ਹੈ, ਇੱਦਾਂ ਹੋਵੇ, ਬਟ ਕੰਮ ਸਟਾਰਟ ਹੋਏਗਾ ਤਾਂ ਹੋਏਗਾ ਨਾ। ਜੇਕਰ ਸਰਕਾਰ 'ਤੇ ਪ੍ਰੈਸ਼ਰ ਹੀ ਨਾ ਪਏਗਾ, ਪ੍ਰੈਸ਼ਰ ਨਾ ਪੈਣ ਕਾਰਨ ਜਿਹੜਾ ਕਿ ਇਹ ਕੰਮ ਸਰਕਾਰ ਢਿੱਲਾ ਕਰੇਗੀ ਅਤੇ ਹੌਲੀ ਹੌਲੀ ਕਰਨਗੇ, ਜਿਹਦੇ ਕਰਕੇ ਆਪਾਂ ਨੂੰ ਬਹੁਤ ਲੇਟ ਤੱਕ ਜਿਹੜੀ ਕੀ ਹੈ ਭਰਤੀ ਵੇਖਣ ਨੂੰ ਮਿਲੇਗੀ। ਸੋ ਆਪਾਂ ਨੂੰ ਚਾਹੀਦਾ ਕਿ ਜਿਵੇਂ ਪਹਿਲੇ ਲਿਸਟ ਲੈਣ ਲੱਗਿਆਂ ਦੋਨੋਂ ਜਿਹੜੀਆਂ ਕੀ ਹੈ ਯੂਨੀਅਨਸ ਨੇ ਇਕੱਠਾ ਇਕੱਠ ਦਿਖਾ ਕੇ, ਦੋਨੋਂ ਨੇ ਏਕਾ ਦਿਖਾ ਕੇ, ਕਿਉਂਕਿ ਭਰਤੀ ਆਪਣੀ ਈ ਟੀ ਟੀ ਦੀ ਹੈ, ਈ ਟੀ ਟੀ ਦਾ ਆਪਣਾ ਇੱਕੋ ਪਰਿਵਾਰ ਹੈ। ਤੋ ਹੁਣ ਕੀ ਹੈ, ਦੂਜੀ ਲਿਸਟ ਦੀ ਮੰਗ ਹੈ। ਅਤੇ ਦੂਜੀ ਲਿਸਟ ਵੀ ਮੈਨੂੰ ਮੈਨੂੰ ਇਹ ਲੱਗਦਾ ਕਿ ਤੁਹਾਨੂੰ ਵੀ ਇਹੀ ਲੱਗਣਾ ਚਾਹੀਦਾ ਵੀ ਜਿਹੜੀ ਤੁਹਾਡੀ ਤੁਹਾਡੇ ਮਨਾਂ ਦੀ ਵੀ ਸੋਚ ਇਹ ਵੀ ਹੋਣੀ ਚਾਹੀਦੀ ਹੈ ਵੀ ਦੋਨੋਂ ਜਿਹੜੇ ਤੇਈ ਸੌ ਚੌਂਹਠ ਅਤੇ ਉਣਾਹਠ ਸੌ ਚੁਰਾਨਵੇਂ, ਕਿਉਂਕਿ ਦੋਨਾਂ ਦੇ ਬਹੁਤ ਬਹੁਤ ਜ਼ਿਆਦਾ ਕੈਂਡੀਡੇਟ ਜਿਹੜੇ ਹੈਗੇ ਨੇ ਉਹ ਐਬਸੈਂਟ ਸ਼ੋ ਪਾਏ ਗਏ ਨੇ। ਅਤੇ ਤੇਈ ਸੌ ਚੌਂਹਠ ਦੇ ਤਾਂ ਮੰਨ ਕੇ ਚੱਲੋ ਅੱਧੀ ਜਿਹੜੀ ਭਰਤੀ ਹੈ, ਅੱਧੀ ਤੋਂ ਘੱਟ ਭਰਤੀ ਜਿਹੜੀ ਕਿ ਹਜੇ ਪੈਂਡਿੰਗ ਪਈ ਹੈ ਲਿਸਟ ਵਾਸਤੇ। ਅਤੇ ਮੈਂ ਉਹਨਾਂ ਨੂੰ ਗੁਜ਼ਾਰਿਸ਼ ਕਰਾਂਗਾ ਅਤੇ ਉਣਾਹਠ ਸੌ ਚੁਰਾਨਵੇਂ ਵਾਲੇ ਆਗੂਆਂ ਨੂੰ ਗੁਜ਼ਾਰਿਸ਼ ਕਰਾਂਗਾ ਕਿ ਕਿਉਂ ਨਾ ਇੱਕ ਇਕੱਠਾ ਹੋ ਕੇ ਇੱਕ ਪ੍ਰੋਟੈਸਟ ਲਿਖੀਏ, ਜਿਹਦੇ ਵਿੱਚ ਕੀ ਹੈ ਸਰਕਾਰ ਦਾ ਸਰਕਾਰ ਨੂੰ ਨੀਵਾਂ ਪਾ ਕੇ ਅਤੇ ਆਪਾਂ ਜਿਹੜੀ ਦੂਜੀ ਲਿਸਟ ਦਾ ਕੰਮ ਹੈ ਜਲਦੀ ਤੋਂ ਜਲਦੀ ਕਰਵਾ ਕੇ ਅਤੇ ਆਪਾਂ ਦੂਜੀਆਂ ਲਿਸਟਾਂ ਵੇਖਣ ਨੂੰ ਮਿਲ ਸਕਣ, ਤਾਂ ਕਿ ਆਉਣ ਵਾਲੀ ਜਿਹੜੀ ਸਰਕ ਦੇਖੋ, ਜੇ ਲਿਸਟਾਂ ਜਾਰੀ ਕਰਨੀਆਂ ਨੇ ਤਾਂ ਲਿਸਟਾਂ ਜਾਰੀ ਕਰਨ ਲੱਗਿਆਂ ਦੇਖੋ ਇੰਨੀਆਂ ਇੰਨੀਆਂ ਪੋਸਟਾਂ ਪਈਆਂ ਨੇ, ਸਕਰੂਟਨੀ ਹਰ ਹੱਦ ਵਿੱਚ ਮੁਮਕਿਨ ਹੈ, ਹੋਣੀ ਹੈ, ਅੱਜ ਨਹੀਂ ਤਾਂ ਕੱਲ੍ਹ ਹੋਣੀ ਹੈ। ਲੇਕਿਨ ਇਹ ਤਾਂ ਸਕਰੂਟਨੀ ਵਾਲਾ ਕੰਮ ਵੀ ਨਹੀਂ ਕਰਵਾ ਰਹੇ। ਐਟਲੀਸਟ ਸਕਰੂਟਨੀ ਸਕਰੂਟਨੀ ਤਾਂ ਜਿੰਨੀ ਹੋਣੀ ਚਾਹੀਦੀ ਹੈ, ਬਣਦੀ ਹੈ, ਉਨੀ ਤਾਂ ਕਰਵਾਉਣੀ ਚਾਹੀਦੀ ਹੈ, ਉਹ ਵੀ ਨਹੀਂ ਚੱਲ ਰਿਹਾ। ਸੋ ਇਹ ਇੰਨੀ ਕੋਈ ਬੇਨਤੀ ਸੀਗੀ ਕਿ ਜੇਕਰ ਤੇਈ ਸੌ ਚੌਂਹਠ ਔਰ ਉਣਾਹਠ ਸੌ ਚੁਰਾਨਵੇਂ ਦੇ ਜਿਹੜੇ ਹੁਣ ਵਾਲੇ ਆਗੂ ਨੇ ਦੋਨੋਂ ਇਕੱਠੇ ਜਿਹੜੀ ਸੈਕਿੰਡ ਲਿਸਟ ਵਾਸਤੇ ਵਰਕ ਕਰਦੇ ਨੇ, ਤਾਂ ਉਹਦੇ ਮੇਰੇ ਹਿਸਾਬ ਨਾਲ ਉਸਦਾ ਇੰਪੈਕਟ ਜਿਹੜਾ ਉਹ ਡਿਪਾਰਟਮੈਂਟ 'ਤੇ ਔਰ ਮੰਤਰੀ ਸਾਹਿਬਾਨਾਂ 'ਤੇ, ਸਰਕਾਰ 'ਤੇ ਜਿਹੜਾ ਕਿ ਸਿੱਧਾ ਸਿੱਧਾ ਪਏਗਾ। ਅਤੇ ਮੈਨੂੰ ਲੱਗਦਾ ਕਿ ਜਲਦੀ ਤੋਂ ਜਲਦੀ ਜਿਹੜੇ ਕਿ ਆਪਣੇ ਕੰਮ ਜਿਹੜੇ ਹੈ ਸਿਰੇ ਚੜ੍ਹਨਗੇ। ਤਾਂ ਸਾਥੀਓ, ਇਹੀ ਅਪਡੇਟ ਸੀਗੀ ਅਤੇ ਮੇਰਾ ਮੰਨਣਾ ਸੀਗਾ। ਤਾਂ ਇਹਦਾ ਹੱਲ ਜਿਹੜਾ, ਆਓ ਜਾਣੀਏ ਕੀ ਹੱਲ ਹੈ। ਉਹ ਹੱਲ ਇਹੀ ਹੈ ਕਿ ਆਪਾਂ ਜਿਹੜਾ ਇਕੱਠ ਦੇ ਇਕੱਠ ਦੇ ਤੌਰ 'ਤੇ ਜਾ ਕੇ ਡਿਪਾਰਟਮੈਂਟ ਨਾਲ ਰਾਬਤਾ ਬਣਾਈਏ, ਮੰਤਰੀ ਸਾਹਿਬਾਨਾਂ ਨਾਲ ਮੀਟਿੰਗ ਕਰੀਏ ਵੀ ਸਾਡੀਆਂ ਜਿਹੜੀਆਂ ਦੂਜੀਆਂ ਲਿਸਟਾਂ ਨੇ ਉਹ ਜਲਦੀ ਤੋਂ ਜਲਦੀ ਜਾਰੀ ਕੀਤੀਆਂ ਜਾਣ। ਅਤੇ ਜੇਕਰ ਚੈਨਲ 'ਤੇ ਹੁਣ ਤੱਕ ਬਣੇ ਹੋਏ ਹੋ ਸਾਥੀਓ, ਚੈਨਲ ਨੂੰ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਲਿੰਕ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਅਤੇ ਜਿਹਦੇ ਨਾਲ ਕੀ ਹੈ ਕਿ ਤੁਹਾਡੇ ਸੰਗ ਜਿਹੜੀ ਹੈ ਆਪਾਂ ਅਗਲੀ ਜਿਹੜੀ ਕੋਈ ਵੀ ਜਾਣਕਾਰੀ ਹੋਏਗੀ ਲੈ ਕੇ ਆਵਾਂਗੇ। ਅਤੇ ਮੈਂ ਹੋਪ ਕਰਦਾ ਕਿ ਇਹ ਜਾਣਕਾਰੀ ਜਿਹੜੀ ਮੇਰੀ ਹੈਗੀ ਹੈ ਤੁਸੀਂ ਸਾਰੇ ਜਣੇ ਸ਼ੇਅਰ ਕਰਕੇ ਦੋਨੋਂ ਆਗੂ ਸਾਹਿਬਾਨਾਂ ਤੱਕ ਪਹੁੰਚਾ ਕੇ ਅਤੇ ਆਪਣੀ ਭਰਤੀ ਨੂੰ ਜਿਹੜਾ ਕਿ ਇੱਕ ਪੋਜ਼ੀਟਿਵ ਮੋੜ 'ਤੇ ਲੈ ਕੇ ਜਾਣ ਦੀ ਇੱਕ ਸੇਧ ਹੈ ਉਹਨੂੰ ਪੂਰਾ ਕਰੋਗੇ ਅਤੇ ਅੱਗੇ ਤੱਕ ਲੈ ਕੇ ਜਾਓਗੇ। ਅਤੇ ਮੇਰੀ ਜਿਹੜੀ ਇਹ ਗੱਲ ਹੈ, ਦੋਨੋਂ ਸਾਹਿਬਾਨਾਂ ਨੂੰ ਬੇਨਤੀ ਹੈ ਕਿ ਕਿਉਂ ਨਾ ਆਪਾਂ ਵੀ ਇਕੱਠੇ ਹੋ ਕੇ ਚੱਲੀਏ ਅਤੇ ਆਪਾਂ ਵੀ ਆਪਦਾ ਜਿਹੜਾ ਬਣਦਾ ਹੱਲ ਹੈ ਉਹ ਕਰਵਾ ਸਕੀਏ। ਸੋ ਇਹੀ ਗੱਲ ਸੀ। ਦੂਜੀ ਲਿਸਟ ਇਹ ਤਾਂ ਸੰਭਵ ਜਲਦੀ ਹੈ, ਆਉਣੀ ਤਾਂ ਹੈ, ਇੱਕ ਨਾ ਇੱਕ ਦਿਨ ਆਏਗੀ, ਠੀਕ ਹੈ, ਲੇਕਿਨ ਜਲਦੀ ਕਿਵੇਂ ਆਏਗੀ? ਉਹ ਜਲਦੀ ਆਏਗੀ ਆਪਣੇ ਸਾਥ ਨਾਲ। ਸਾਥ ਜਦੋਂ ਆਪਣਾ ਹੋ ਜਾਏਗਾ ਤਾਂ ਉਹਦੇ ਵਿੱਚ ਕੀ ਹੈ ਕਿ ਬਾਕੀ ਜਿਹੜੇ ਕੰਮ ਨੇ ਉਹਨਾਂ ਨੂੰ ਛੱਡੀ ਕੇ ਅਤੇ ਆਪਣੇ ਵੱਲ ਕੰਮ ਜਿਹੜਾ ਹੱਥ ਜ਼ਿਆਦਾ ਪੈ ਜਾਊਗਾ ਅਤੇ ਜਲਦੀ ਕੰਮ ਹੋ ਜਾਊਗਾ। ਸੋ ਇਹੀ ਬੇਨਤੀ ਸੀ। ਤਾਂ ਸਾਥੀਓ, ਅਗਲੀ ਵੀਡੀਓ ਲਈ, ਅਗਲੇ ਆਉਣ ਵਾਲੀ ਜਾਣਕਾਰੀ ਲਈ, ਜੇਕਰ ਤੁਸੀਂ ਜਾਣਨਾ ਚਾਹੁੰਦੇ ਹੋ ਅਗਲੀ ਜਾਣਕਾਰੀ ਕਿੱਦਾਂ ਦੀ ਹੋਵੇ, ਅਥੈਂਟਿਕ ਜਾਣਕਾਰੀ, ਤਾਂ ਉਹਦੇ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਬੈਲ ਨੋਟੀਫਿਕੇਸ਼ਨ ਜਿਹੜਾ ਬੈਲ ਆਈਕਨ ਹੈ ਉਹਨੂੰ ਪ੍ਰੈਸ ਕਰ ਦੇਣਾ ਤਾਂ ਕਿ ਆਉਣ ਵਾਲੀ ਜਿਹੜੇ ਵੀਡੀਓ ਹੈ ਉਹਦਾ ਜਿਹੜਾ ਲਿੰਕ ਹੈ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਸਾਥੀਓ।